ਦਾ ਪ੍ਰਗਟ ਸਿੰਘ ਨੇ ਉਹਨਾਂ ਦੀ ਆਪਣੀ ਟੀਮ ਨਾਲ ਬੜੀ ਕੋਸ਼ਿਸ਼ ਕੀਤੀ, ਗੋਤਾਖੋਰ ਆਏ ਆਏ ਸੀ, ਨਾਲੇ ਆਪਣੇ ਮੁੰਡੇ ਵੀ ਸੀ ਪੰਦਰਾਂ ਸੋਲਾਂ। ਫਿਰ ਉਹਨੇ ਕੋਸ਼ਿਸ਼ ਕੀਤੀ ਤੇ ਫਿਰ ਵੀ ਕੋਈ ਹੱਲ ਨਹੀਂ ਹੋਇਆ।
ਉਧਰ ਵੀ ਦੇਖ ਕੇ ਆਇਆ, ਉਰੇ ਵੀ ਦੇਖਿਆ, ਬਹੁਤ ਜਗ੍ਹਾ ਦੇਖ ਕੇ ਆ ਰਹੇ ਹਾਂ, ਪਰ ਮਿਲਿਆ ਨਹੀਂ ਹੈ ਜੀ।
ਕੋਈ ਸਾਨੂੰ ਲਾਭਦਾ ਹੈ ਨਹੀਂ ਕੋਈ ਜੀ, ਕੋਈ ਸਾਡੀ ਮੰਗ ਕੋਈ ਸੁਣ ਵੀ ਨਹੀਂ ਰਿਹਾ ਜੀ।
ਕਈ ਲੋਕ ਇਹ ਵੀ ਗੱਲਾਂ ਕਰਦੇ ਨੇ, ਕਹਿੰਦੇ ਕਿ ਹਰਸ਼ਦੀਪ ਨੂੰ ਕਿਸੇ ਨੇ ਧੱਕਾ ਦੇ ਦਿੱਤਾ।
ਨਹੀਂ ਜੀ, ਧੱਕਾ ਦੁੱਕਾ ਕਿਸੇ ਨੇ ਦਿੱਤਾ, ਵੈਸੇ ਹੀ ਡੁੱਬ ਗਿਆ ਉਹ।
ਨਹੀਂ ਮਿਲ ਰਹੀ ਜੀ ਲਾਸ਼ ਜੀ। ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਸਾਡੀ ਕੋਈ ਕਿਰਪ- ਕਿਰਪਾ ਕਰੋ ਸਾਡੇ ਉੱਤੇ। ਤਿੰਨ ਬੱਚੇ ਹੈ, ਦੋ ਅਸੀਂ ਆਪ ਹਾਂ ਜੀ। ਆਹੀ ਦਿਹਾੜੀ ਦੱਪਾ ਕਰਦੇ ਹਾਂ ਦੋਵੇਂ ਮਾਲਕ ਤੀਵੀਂ ਜੀ, ਘਰ ਦਾ ਗੁਜ਼ਾਰਾ ਚਲਾਉਂਦੇ ਹਾਂ ਜੀ।
ਆ ਰਿਹਾ ਮੰਮੀ ਕਹਿ ਰਿਹਾ, ਮੈਂ ਬਾਹਰ ਖੜਿਆ, ਦੱਸਿਆ ਨਹੀਂ ਕੁਛ, ਬਸ ਇੰਨੀ ਗੱਲ ਕਰੀ ਵੀ ਬਾਹਰ ਖੜਿਆ ਮੈਂ, ਵੀ ਆ ਰਿਹਾ, ਵੀ ਦਿਹਾੜੀ ਪਾ ਜਾਣਾ ਤੇ ਮੈਂ ਲੈ ਕੇ ਜਾਣਾ ਸੀ ਨਾਲ।
ਬਾਏ ਕਿਆ ਵਾ, ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ ਬਸ, ਕੋਈ ਜ਼ਿਆਦਾ ਕੁਛ ਨਹੀਂ ਹੈ। ਘਰ ਦਾ ਖਰਚਾ ਪਾਣੀ ਚਲਾਈ ਜਾਂਦੇ, ਦਿਹਾੜੀ ਲੈ ਜਾਂਦੇ, ਫਿਰ ਆ ਜਾਂਦੇ, ਕਦੀ ਛੁੱਟੀ ਪੈ ਜਾਂਦੀ ਹੈ ਬਸ।
ਇਹ ਰੋਂਦੀ ਜਾ ਰਹੀ ਸੀ, ਮੈਂ ਵੀ ਇਹਦੇ ਪਿੱਛੇ ਦੌੜ ਗਈ। ਕਹਿੰਦੇ ਸਾਡਾ ਹਰਸ਼ਦੀਪ ਡੁੱਬ ਗਿਆ, ਡੁੱਬ ਗਿਆ।
ਮੇਰੇ ਹੱਥ ਕੇ ਫੜਿਆ ਦਾ ਛੋਟਾ ਦਾ, ਕਿਉਂ ਨਹੀਂ ਯਾਦ ਆਵੇਗਾ?
ਬਹੁਤ ਯਾਦ ਆਵੇਂਗੇ ਬਾਤਾਂ ਉਸਕੀਆਂ, ਆਂਦੀ ਦੇ ਦੂਰ ਤੇ ਜੱਫੀ ਪਾ ਕੇ ਮਿਲਦਾ ਸੀ।
ਉਸ ਦਿਨ ਰਾਤ ਨੂੰ ਮੈਨੂੰ ਕਹਿ ਰਿਹਾ, ਹਾਂ ਚਾਚੀ, ਜੇ ਦੁੱਧ ਲੈਣਾ ਮੈਂ ਤੁਹਾਨੂੰ ਕਹਿ ਦਾਂਗਾ। ਬਸ ਉਸ ਦਿਨ ਰਾਤ ਨੂੰ ਹੀ ਆਖਰੀ ਵਾਰੀ ਮੇਰੇ ਨਾਲ ਬੋਲਿਆ, ਬਸ ਹੋਰ ਕੋਈ ਬਾਤ ਨਹੀਂ ਹੋਈ। ਬਸ ਮੁੜ ਕੇ ਨਾ ਉਹ ਦਿਖਿਆ ਨਾ ਬੋਲਿਆ ਸਾਡੇ ਨਾਲ।
ਹਰਸ਼ਦੀਪ ਦੀ ਜਿਹੜੀ ਡੈੱਡ ਬੋਡੀ ਹੈ ਕਿ ਐਦਾਂ ਹੀ ਰੁਲ ਜੇਗੀ ਜਾਂ ਫਿਰ ਪ੍ਰਸ਼ਾਸਨ ਕੁਝ ਕਰੇਗਾ? ਸੋ
ਕੋਸ਼ਿਸ਼ ਬਹੁਤ ਕਰ ਲਈ, ਰਾਤੀ ਰਾਤ ਕੋਈ ਪਤਾ ਵੀ ਨਹੀਂ ਜੀ ਵੀਰੇ, ਪਤਾ ਕਿਆ, ਰਾਤੀ ਰਾਤ ਕੋਈ ਚੀਜ਼ ਇਹੋ ਜਿਹੀ ਕੋਈ ਚੱਕ ਵੀ ਲਈ ਜਾਂਦੀ ਹੈ, ਜਾਨਵਰ ਹੀ ਬਹੁਤ ਨੇ।
ਸਤਿ ਸ਼੍ਰੀ ਅਕਾਲ, ਮੈਂ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਪੰਦਰਾਂ ਅਗਸਤ ਦਾ ਦਿਨ, ਅਸੀਂ ਪਹਿਲਾਂ ਵੀ ਦੋ ਤਿੰਨ ਵਾਰ ਖਬਰਾਂ ਲਾਈਆਂ ਜਿਸ ਤਰੀਕੇ ਦੇ ਨਾਲ ਜਾਂਸਲੀ ਦੇ ਪਿੰਡ ਦੇ ਵਿੱਚ ਇੱਕ ਚੌਦਾਂ ਸਾਲ ਦਾ ਹਰਸ਼ਦੀਪ ਗੰਦੇ ਨਾਲੇ ਦੇ ਵਿੱਚ ਲੱਗਦੇ ਚੋਏ ਦੇ ਵਿੱਚ ਡੁੱਬ ਕੇ ਮਰ ਗਿਆ ਸੀ, ਪਰ ਹਜੇ ਤੱਕ ਉਸ ਦੀ ਡੈੱਡ ਬੋਡੀ ਨਹੀਂ ਮਿਲੀ। ਪੂਰੇ ਅੱਜ ਸੱਤ ਦਿਨ ਹੋ ਗਏ ਨੇ, ਇੱਕ ਹਫਤਾ ਹੋ ਚੁੱਕਿਆ ਹੈ, ਪਰ ਹਜੇ ਕਿਸੇ ਵੀ ਪ੍ਰਸ਼ਾਸਨ ਨੇ, ਕਿਸੇ ਵੀ ਸੰਸਥਾ ਨੇ ਕੋਸ਼ਿਸ਼ ਤਾਂ ਬਹੁਤ ਕਰ ਰਹੇ ਨੇ, ਇਹ ਕੋਸ਼ਿਸ਼ ਕਿ ਡੈੱਡ ਬੋਡੀ ਮਿਲੇ। ਹਾਲਾਂਕਿ ਬਹੁਤ ਸਾਰੇ ਤੁਹਾਨੂੰ ਦੱਸ ਦਈਏ ਕਿ ਪ੍ਰਗਟ ਸਿੰਘ ਗੋਤਾਖੋਰ ਵੀ ਆਏ ਸੀ, ਪਰ ਉਹਨਾਂ ਨੇ ਵੀ ਛੇ ਸੱਤ ਘੰਟੇ ਲਗਾਤਾਰ ਆਪਣੀ ਟੀਮ ਦੇ ਨਾਲ ਲੱਭਣ ਦੀ ਕੋਸ਼ਿਸ਼ ਕੀਤੀ, ਚਾਰ ਤਿੰਨ ਚਾਰ ਕਿਲੋਮੀਟਰ ਦੇ ਸਫ਼ਰ ਤੈਅ ਕੀਤਾ, ਪਰ ਉਹ ਬੱਚੇ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਨਹੀਂ ਮਿਲੀ। ਅੱਜ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਅਸੀਂ ਉਹਨਾਂ ਦੇ ਘਰ ਦੇ ਵਿੱਚ ਹੀ ਖੜੇ ਹਾਂ, ਅਪੀਲ ਕਰ ਰਹੇ ਨੇ ਸਰਕਾਰਾਂ ਨੂੰ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਉਹਨਾਂ ਦੇ ਪੜੋਸੀ ਖੜੇ ਨੇ ਤੇ ਜਿਹੜੇ ਲੋਕ ਇਸੇ ਪਿੰਡ ਦੇ ਨੇ ਉਹ ਲਗਾਤਾਰ ਕੋਸ਼ਿਸ਼ ਵੀ ਕਰ ਰਹੇ ਨੇ ਲੱਭਣ ਦੀ। ਸੋ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
ਵਿਕਰਮ ਸਿੰਘ ਜੀ।
ਵਿਕਰਮ ਸਿੰਘ, ਕੀ ਕਹਿਣਾ ਚਾਹੋਗੇ ਕਿ ਅੱਜ ਪੂਰਾ ਇੱਕ ਹਫਤਾ ਹੋ ਗਿਆ, ਹਜੇ ਤੱਕ ਬੱਚੇ ਦੀ ਡੈੱਡ ਬੋਡੀ ਨਹੀਂ ਮਿਲੀ ਹੈਗੀ, ਤੇ ਕਿੰਨੀ ਕੁ ਯਾਨੀ ਕੋਸ਼ਿਸ਼ ਰਹਿ ਰਹੀ ਹੈ ਪਿੰਡ ਵਾਲਿਆਂ ਦੀ ਜਾਂ ਹੋਰ ਲੋਕ ਪ੍ਰਸ਼ਾਸਨ ਦੀ?
ਗੱਲ ਇਹ ਹੈ ਕਿ ਜੀ ਆਪਣੀ ਕੋਸ਼ਿਸ਼ ਤਾਂ ਡੇਲੀ ਚੱਲ ਰਹੀ ਹੈ, ਸਵੇਰੇ ਸ਼ਾਮ ਜਾ ਕੇ ਸਾਰਾ ਆਪਾਂ ਚੈੱਕ ਕਰ ਰਹੇ ਹਾਂ।
ਹੂੰ।
ਅਤੇ ਆਪਾਂ ਸ- ਆਪਣੇ ਨਾਲ ਮੁੰਡੇ ਵੀ ਹੈਗੇ ਪੰਜ ਦਸ, ਜਿਹੜੇ ਨਾਲ ਡੇਲੀ ਸਵੇਰੇ ਸ਼ਾਮ ਜਾ ਕੇ ਆਪਾਂ ਕੋਸ਼ਿਸ਼ ਪੂਰੀ ਕਰ ਰਹੇ ਹਾਂ। ਬਾਕੀ ਅੱਗੇ ਲੋਕਾਂ ਦੀ ਗੱਲ ਹੈ, ਲੋ- ਕਈ ਲੋਕ ਕਹਿੰਦੇ ਨੇ ਵੀ ਬੱਚਾ ਲੁੱਕ ਕੇ ਬੈਠਿਆ ਜੀ, ਇਹ ਗੱਲ ਹੈ, ਕੋਈ ਗੱਲਾਂ, ਪਰ ਅਸੀਂ ਲੋਕਾਂ ਦੀ ਗੱਲ ਵੱਲ ਧਿਆਨ ਨਹੀਂ ਦੇ ਰਹੇ। ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖੀ ਹੋਈ ਹੈ।
ਅੱਛਾ, ਪ੍ਰਸ਼ਾਸਨ ਦੇ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ? ਥਾਣੇ ਦੇ ਵਿੱਚ ਤੁਸੀਂ ਰਿਪੋਰਟ ਵਗੈਰਾ ਲਿਖਾਈ ਹੈ, ਆਏ ਸੀ ਕੋਈ?
ਨਹੀਂ, ਸਾਡੀ ਕੋਈ ਪ੍ਰਸ਼ਾਸਨ ਦੀ ਕੋਈ ਗੱਲਬਾਤ ਹਲੇ ਹੋਈ ਨਹੀਂ, ਕੋਈ ਵੀ ਗੱਲ ਨਹੀਂ ਹੋਈ ਸਾਡੀ।
ਅੱਛਾ, ਗੋਤਾਖੋਰ ਵੀ ਆਏ ਸੀ ਪ੍ਰਗਟ ਸਿੰਘ, ਤੇ ਉਹਨਾਂ ਨੇ ਕਾਫੀ ਮੁਸ਼ੱਕਤ ਵੀ ਕੀਤੀ ਲੱਭਣ ਦੀ, ਉਹਨਾਂ ਨੂੰ ਵੀ ਨਹੀਂ ਮਿਲੀ ਹੈਗੇ ਡੈਡ ਬੋਡੀ।
ਪਰ ਦੇਖੋ, ਇਹ ਤਾਂ ਮਾਲਕ ਦੀ ਮਾਲਕ ਜਾਣੇ, ਬੰਦਾ ਤਾਂ ਕੋਸ਼ਿਸ਼ ਕਰ ਸਕਦਾ। ਪ੍ਰਗਟ ਸਿੰਘ ਨੇ ਉਹਨਾਂ ਦੀ ਆਪਣੀ ਟੀਮ ਨੇ ਬੜੀ ਕੋਸ਼ਿਸ਼ ਕੀਤੀ, ਗੋਤਾਖੋਰ ਆਏ ਆਏ ਸੀ, ਨਾਲੇ ਆਪਣੇ ਮੁੰਡੇ ਵੀ ਸੀ ਪੰਦਰਾਂ ਸੋਲਾਂ। ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਫਿਰ ਵੀ ਕੋਈ ਹੱਲ ਨਹੀਂ ਹੋਇਆ।
ਸੋ ਹੋਰ ਵੀ ਖੜੇ ਨੇ। ਭਾਜੀ, ਤੁਹਾਡਾ ਕੀ ਨਾਂ ਹੈ?
ਸੁਨੀਲ ਜੀ।
ਸੁਨੀਲ, ਤੁਹਾਡਾ ਕੀ ਲੱਗਦਾ ਸੀ ਹਰਸ਼ਦੀਪ?
ਮੇਰਾ ਛੋਟਾ ਭਾਈ ਹੈ ਜੀ।
ਅੱਛਾ ਅੱਛਾ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਜਾਂਦੇ ਹੋ ਲੱਭਣ?
ਹਾਂ ਜੀ, ਡੇਲੀ ਜਾ ਰਹੇ ਨੇ, ਸੱਤ ਦਿਨ ਹੋ ਗਏ ਜੀ ਅੱਜ।
ਹੁਣ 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 ਕਦ ਗਏ ਸੀ? ਸਵੇਰੇ ਗਏ ਸੀ, ਅੱਜ ਗਏ ਸੀ?
ਵੀ ਗਏ ਸੀ ਜੀ। ਹਾਂ ਜੀ, ਮਿਲਿਆ ਨਹੀਂ ਹੈ ਜੀ। ਉਧਰ ਵੀ ਦੇਖ ਕੇ ਆਇਆ, ਉਰੇ ਵੀ ਦੇਖਿਆ, ਬਹੁਤ ਜਗ੍ਹਾ ਦੇਖ ਕੇ ਆ ਰਹੇ ਹਾਂ, ਪਰ ਮਿਲਿਆ ਨਹੀਂ ਹੈ ਜੀ।
ਕਿੰਨੇ ਜਣੇ ਜਾਂਦੇ ਹੋ ਲੱਭਣ ਵਾਸਤੇ?
ਲੱਭਣ ਵਾਸਤੇ ਛੇ ਸੱਤ ਜਣੇ ਜਾਂਦੇ ਆ, ਪਿੱਛੇ ਖੜੇ ਨੇ ਸਾਰੇ। ਹਾਂ ਜੀ।
ਤੁਹਾਡਾ ਕੀ ਨਾਂ ਹੈ ਜੀ? ਅੱਗੇ ਆ ਜਾਓ। ਗੁਰਵਿੰਦਰ ਸਿੰਘ।
ਹਾਂਜੀ।
ਗੁਰਵਿੰਦਰ ਸਿੰਘ, ਕੀ ਲੱਗਦੇ ਤੁਸੀਂ?
ਮੈਂ ਚਾਚਾ ਜੀ।
ਅੱਛਾ, ਚਾਚਾ ਜੀ, ਉਹ ਲੱਭਣ ਦੀ ਕੋਸ਼ਿਸ਼ ਚੱਲ ਰਹੀ ਹੈ?
ਜੀ, ਸਵੇਰੇ ਛੇ ਵਜੇ ਜਾਂਦਾ ਜੀ ਉਰੇ ਤੋਂ ਕਾਫੀ ਦੂਰ ਤੱਕ, ਡੇਢ ਦੋ ਕਿਲੋਮੀਟਰ ਲੱਭਣ ਜਾਂਦਾ ਜੀ। ਉਰੇ ਤੋਂ ਲੈ ਕੇ ਫਿਰ ਉਸ ਤੋਂ ਬਾਅਦ ਜਾਂਦੇ ਹਾਂ ਅਸੀਂ ਫਰੀਦਪੁਰ ਕਨੀ, ਉੱਥੇ ਵੀ ਦੇਖ ਕੇ ਆਉਂਦੇ ਹਾਂ ਜੀ, ਵੀ ਫਿਰ ਵੀ ਕੋਈ ਪਤਾ ਨਹੀਂ ਲੱਗਦਾ। ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਮਤਲਬ ਵੀ ਕੋਈ ਸਾਨੂੰ ਲਾਭਦਾਇਕ ਹੈ ਨਹੀਂ ਕੋਈ ਜੀ, ਕੋਈ ਸਾਡੀ ਮੰਗ ਕੋਈ ਸੁਣ ਵੀ ਨਹੀਂ ਰਿਹਾ ਜੀ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਗੁਲਸ਼ਨ ਹੈ ਜੀ।
ਹਰਸ਼ਦੀਪ ਕੀ ਲੱਗਦਾ ਸੀ ਤੁਹਾਡਾ?
ਮੇਰਾ ਭਤੀਜਾ ਸੀ ਉਹ। ਹਾਂਜੀ।
ਤੁਸੀਂ ਵੀ ਜਾਂਦੇ ਹੋ ਲੱਭਣ?
ਹਾਂਜੀ, ਜ਼ਰੂਰ, ਡੇਲੀ ਆ ਰਹੇ ਹਾਂ।
ਕਈ ਲੋਕ ਇਹ ਵੀ ਗੱਲਾਂ ਕਰਦੇ ਨੇ, ਕਹਿੰਦੇ ਕਿ ਹਰਸ਼ਦੀਪ ਨੂੰ ਕਿਸੇ ਨੇ ਧੱਕਾ ਦੇ ਦਿੱਤਾ।
ਨਹੀਂ ਜੀ, ਧੱਕਾ ਧੁੱਕਾ ਕਿਸੇ ਨੇ ਦਿੱਤਾ, ਵੈਸੇ ਹੀ ਡੁੱਬ ਗਿਆ ਉਹ। ਹਾਂਜੀ।
ਉਹ ਤਾਂ ਪੈਰ ਸਲਿੱਪ।
ਅੱਛਾ, ਜਿਸ ਤਰ੍ਹਾਂ ਹੋਰ ਵੀ ਟੀਮਾਂ ਆਈਆਂ ਸੀ ਗ- ਗੋਤਾਖੋਰ ਦੀਆਂ, ਲੋਕ ਲੱਭ ਵੀ ਰਹੇ ਨੇ, ਹੁਣ ਜਿੱਦਾਂ ਦੀ ਕੋਸ਼ਿਸ਼ ਰਹਿ ਰਹੀ ਹੈ, ਕਹਿੰਦੇ ਕਿ ਪਾਣੀ ਵੀ ਆ ਜਾਂਦਾ ਚੋਏ ਦੇ ਵਿੱਚ ਦੁਬਾਰੇ ਫਿਰ, ਜਾਂ ਉਹਦੇ ਵਿੱਚ ਪਰੇਸ਼ਾਨੀ ਆ ਰਹੀ ਹੈ?
ਹਾਂਜੀ, ਪਾਣੀ ਥੋੜ੍ਹਾ ਬਹੁਤਾ ਆ ਜਾਂਦਾ ਹੈ, ਜ਼ਿਆਦਾ ਵੀ ਨਹੀਂ ਆ ਰਿਹਾ। ਹਾਂਜੀ।
ਸੋ ਹਰਸ਼ਦੀਪ ਦੇ ਪਿਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਤੁਹਾਡਾ ਕੀ ਨਾਂ ਹੈ?
ਰਣਜੀਤ ਸਿੰਘ ਜੀ।
ਅੱਛਾ, ਹਰਸ਼ਦੀਪ ਦੀ ਹਜੇ ਤੱਕ ਯਾਨੀ ਡੈੱਡ ਬੋਡੀ ਨਹੀਂ ਮਿਲੀ ਹੈਗੀ?
ਨਹੀਂ ਮਿਲੀ ਜੀ। ਰੋਜ਼ ਉਹ ਕਰ ਰਹੇ ਆ, ਲੱਭਣ ਜਾ ਰਹੇ ਆ, ਸਵੇਰੇ ਵੀ ਜਾ ਰਹੇ ਆ, ਸ਼ਾਮ ਸ਼ਾਮ ਨੂੰ ਜਾ ਰਹੇ ਆ, ਦੁਪਹਿਰ ਨੂੰ ਵੀ ਜਾ ਰਹੇ ਆ, ਨਹੀਂ ਮਿਲ ਰਹੀ ਜੀ ਲਾਸ਼ ਜੀ। ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਸਾਡੀ ਕੋਈ ਕਿਰਪ- ਕਿਰਪਾ ਕਰੋ ਸਾਡੇ ਉੱਤੇ, ਠੀਕ ਹੈ ਜੀ।
ਕਿੰਨੇ ਕਿੰਨੇ ਬੱਚੇ ਆ ਤੁਹਾਡੇ ਕੋਲ?
ਤਿੰਨ ਹੈ ਜੀ, ਤਿੰਨ। ਤਿੰਨ ਚੋਂ ਗੱਭਲਾ ਮੁੰਡਾ ਸੀ ਦੂਸਰੀ ਜਗ੍ਹਾ 'ਤੇ, ਉਹ ਡੁੱਬ ਕੇ ਮਰ ਲਿਆ ਜੀ।
ਅੱਛਾ, ਬੱਚਾ ਜਿਹੜਾ ਹਰਸ਼ਦੀਪ ਸੀ, ਉਹ ਜਿਸ ਤਰ੍ਹਾਂ ਪੜ੍ਹਦਾ ਸੀ ਜਾਂ ਕ- ਕੀ ਕੰਮ ਕਰਦਾ ਸੀ?
ਪੜ੍ਹਦਾ ਸੀ, ਪੜ੍ਹਦਾ ਸੀ, ਛੁੱਟੀ ਸੀ ਉੱਦਣ ਪੰਦਰਾਂ ਅਗਸਤ ਦੀ।
ਅੱਛਾ।
ਹਾਂ।
ਅੱਛਾ, ਤੁਸੀਂ ਕੀ ਕਰਦੇ ਹੋ ਕੰਮ?
ਦਿਹਾੜੀ ਦੱਪਾ ਕਰਦੇ ਹਾਂ ਜੀ, ਦਿਹਾੜੀ ਮਜ਼ਦੂਰੀ ਬਸ।
ਘਰ ਦੇ ਵਿੱਚ ਟੋਟਲ ਮੈਂਬਰ ਕਿੰਨੇ ਆ?
ਟੋਟਲ ਮੈਂਬਰ ਤਿੰਨ ਬੱਚੇ ਹੈ, ਦੋ ਅਸੀਂ ਆਪ ਹਾਂ ਜੀ। ਆਹੀ ਦਿਹਾੜੀ ਦੱਪਾ ਕਰਦੇ ਹਾਂ ਦੋਵੇਂ ਮਾਲਕ ਤੀਵੀਂ ਜੀ, ਘਰ ਦਾ ਗੁਜ਼ਾਰਾ ਚਲਾਉਂਦੇ ਹਾਂ ਜੀ।
ਤੇ ਹੁਣ ਫਿਰ ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਦੇ ਨਾਲ ਗੱਲ, ਹੋਰ ਕਿਸੇ ਗੋਤਾਖੋਰ ਦਾ, ਕਿਉਂਕਿ ਪਿੰਡ ਦੇ ਜਿਹੜੇ ਲੋਕ ਨੇ ਹੋਰ ਤਾਂ ਕੋਸ਼ਿਸ਼ਾਂ ਕਰੇ ਰਹੇ ਨੇ।
ਕਰ ਰਹੇ ਹਾਂ ਜੀ। ਸਾਡੇ ਤਾਂ ਮਤਲਬ ਕਿ ਬਾਕੀ ਹੋਰ ਸਾਰੇ ਕੋਸ਼ਿਸ਼ ਕਰਕੇ ਸਾਰੇ ਪ੍ਰਗਟ ਸਿੰਘ ਜੀ ਵੀ ਆਏ ਸੀ, ਸਾਰੇ ਮਤਲਬ ਕਿ ਦੇਖ ਕੇ ਦੇਖਭਾਲ ਕਰੀ ਹੈ ਆਪਣੇ ਪ੍ਰਸ ਦੁਨੀਆਂਦਾਰੀ ਸਾਰੇ ਪਿੰਡ ਵਾਲਾ ਮੇਰੇ ਨਾਲ, ਪਿੰਡ ਵਾਲੇ ਸਾਰੇ ਨਾਲ ਸੀ, ਪਿੰਡ ਦੇ ਵੀ ਨਾਲ ਸੀ ਮੇਰੇ।
ਕੋਈ ਕਿਸੇ ਨੇ ਪੈਸਾ ਪੂਸਾ ਤਾਂ ਨਹੀਂ ਲਿੱਤਾ ਕਿ ਲੱਭਣੇ ਦੇ ਵਿੱਚ ਕਿ ਕਿੰਨੇ ਪੈਸੇ ਲਿੱਤੇ ਹੋਣ?
ਨਾ ਜੀ ਨਾ, ਕਿਸੇ ਨੇ ਦਿੱਤਾ।
ਪ੍ਰਸ਼ਾਸਨ ਉੱਦਾਂ ਸਾਥ ਦੇ ਰਿਹਾ, ਪਿੰਡ ਦੇ ਲੋਕ ਸਾਥ ਦੇ ਰਹੇ ਨੇ?
ਹਾਂ ਦਾ ਸਾਥ ਦੇ ਰਹੇ ਜੀ।
ਅੱਛਾ।
ਹਾਂ ਜੀ।
ਘਰ ਵਾਲੇ ਕੀ ਕਰਦੇ ਆ?
ਇਹ ਵੀ ਦਿਹਾੜੀ ਦੱਪਾ ਕਰਦੇ ਜੀ।
ਤੁਹਾਡੇ ਕੀ ਨਾਂ ਹੈ ਜੀ?
ਰਾਣੀ।
ਅੱਛਾ, ਹੁਣ ਹਰਸ਼ਦੀਪ ਦੀ ਤੁਹਾਡਾ ਬੇਟਾ ਜਿਹੜਾ ਗਬਲਾ ਹੈ, ਹਰਸ਼ਦੀਪ ਗਬਲਾ ਬੇਟਾ ਸੀ?
ਹਾਂਜੀ ਹਾਂਜੀ।
ਕਿ ਜਿਸ ਟਾਈਮ ਕਿਸ ਤਰ੍ਹਾਂ ਦੇਖਦੇ ਹੋ? ਵੈਸੇ ਤਾਂ ਸਵਾਲ ਬਹੁਤ ਔਖਾ ਹੁੰਦਾ ਕਰਨਾ, ਕਿਉਂਕਿ ਹੁਣ ਤੱਕ ਤੁਹਾਡੇ ਬੱਚੇ ਦੀ ਡੈੱਡ ਬੋਡੀ ਨਹੀਂ ਮਿਲੀ।
ਛੁੱਟੀ ਸੀ ਉਸ ਦਿਨ, ਘਰਾਂ ਖੜੇ ਸੀ, ਸਵੇਰੇ ਸਵੇਰੇ ਆ ਗਏ ਮੁੰਡੇ ਬੁਲਾਉਣ, ਕਹਿ ਰਹੇ ਅਸੀਂ ਜਾ ਆ ਰਿਹਾ ਮੰਮੀ, ਕਹਿ ਰਹੇ ਮੈਂ ਬਾਹਰ ਖੜਿਆ, ਦੱਸਿਆ ਨਹੀਂ ਕੁਛ, ਬਸ ਇੰਨੀ ਗੱਲ ਕਰੀ ਵੀ ਬਾਹਰ ਖੜਿਆ ਮੈਂ, ਵੀ ਆ ਰਿਹਾ, ਵੀ ਦਿਹਾੜੀ ਪਾ ਜਾਣਾ ਤੇ ਮੈਂ ਲੈ ਕੇ ਜਾਣਾ ਸੀ ਨਾਲ। ਬਸ ਫਿਰ ਪਤਾ ਨਹੀਂ ਲੱਗਿਆ ਆਣ ਆਣਾ ਕਿੰਨੇ ਸੀ, ਆਇਆ ਹੀ ਨਹੀਂ।
ਤੁਸੀਂ
ਨਾ ਮਿਲਿਆ, ਮਿਲਿਆ ਵੀ ਨਹੀਂ ਇਹ ਲੱਭ ਲੱਭ।
ਤੁਸੀਂ ਕਾਹਦੀ ਦਿਹਾੜੀ ਕਰਦੇ ਹੋ, ਕਿੱਥੇ ਲੱਗੇ ਹੋਏ ਹੋ?
ਦਿਹਾੜੀ ਤੇ ਚਲੇ ਜਾਂਦੇ, ਦਿਹਾੜੀ ਮਿਲ ਜਾਂਦੀ ਨਾ। ਹਾਂਜੀ, ਮਿਰਚਾਂ ਦੇ।
ਉਸ ਦਿਨ ਬੱਚੇ ਨੂੰ ਕਿੱਥੇ ਲੈ ਕੇ ਜਾਣਾ ਸੀ? ਕਹਿ ਰਹੇ ਸੀ ਦਿਹਾੜੀ ਤੇ ਜਾਣਾ ਸੀ।
ਉੱਥੇ ਨਾਲ ਲੈ ਕੇ ਜਾਣਾ ਸੀ ਮਿਰਚਾਂ ਦੇ। ਹਾਂਜੀ, ਉਸ ਦਿਨ ਨਿਆਣੇ ਆ ਗਏ ਦੋ, ਲੈ ਕੇ ਗਏ ਨੇ ਉਹਨੂੰ ਵੀ ਕਹਿ ਰਹੀ ਇੱਥੇ ਚੱਲ ਮਾਮੀ, ਬਾਹਰ ਖੜਿਆ ਸੀ। ਮੈਂ ਕਿਹਾ ਇਹਨੂੰ ਨਹੀਂ ਲੈ ਕੇ ਜਾਣਾ, ਮੈਂ ਨਾਲ ਲੈ ਕੇ ਜਾਵਾਂਗੀ। ਕਹਿੰਦਾ ਨਾ, ਅਸੀਂ ਇੱਥੇ ਬਾਹਰ ਖੜੇ ਹਾਂ, ਹੁਣ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਕਿੱਥੇ ਲੈ ਕੇ ਜਾ ਰਹੇ। ਹਾਂਜੀ।
ਲੱਗਦਾ ਹੈ ਕਿ ਜਿਸ ਦੀ ਹੋਣੀ ਸੀ ਉਹ ਲੈ ਕੇ ਗਈ ਹੈ ਕਿ ਹੈ ਕਿ ਨਹੀਂ, ਕਿ ਜਦ ਤੁਸੀਂ ਜਾਣਾ ਸੀ ਦਿਹਾੜੀ ਤੇ, ਪਰ ਕਹਿੰਦੇ ਨੇ ਜਿਸ ਦੀ ਆਣੀ ਹੈ, ਤੁਹਾਡੇ ਬੱਚੇ ਦੀ ਜਿਹੜੀ ਆਣੀ ਸੀ ਉਹ ਖਿੱਚ ਕੇ ਲੈ ਗਈ ਇਸ ਤਰ੍ਹਾਂ।
ਹਾਂਜੀ ਹਾਂਜੀ, ਉਹੀ ਪਤਾ ਨਹੀਂ ਲੱਗਿਆ ਵੀ ਰੋਕਣ ਦੀ ਕੋਸ਼ਿਸ਼ ਬਥੇਰੀ ਕੀਤੀ ਸੀ ਅਸੀਂ, ਔਰ ਬਸ ਦੇਖਿਆ ਨਹੀਂ, ਮੁੜ ਕੇ ਵੀ ਨਹੀਂ ਪਿੱਛੇ ਦੇਖਿਆ ਨਾ, ਇੱਕ ਵਾਰੀ ਨਹੀਂ ਦੇਖਿਆ ਮੁੜ ਕੇ ਪਿੱਛੇ। ਕਹਿ ਰਿਹਾ ਮੰਮਾ ਆ ਰਿਹਾ ਮੈਂ।
ਸਵੇਰੇ ਕਿਸ ਤਰ੍ਹਾਂ ਦੀ ਰੁਟੀਨ ਸੀ ਜਿਸ ਟਾਈਮ ਉੱਠੇ ਉਸ ਦਿਨ?
ਅੱਠ ਦਾ, ਸਾਢੇ ਅੱਠ ਦਾ ਟਾਈਮ ਸੀ, ਉੱਠ ਸੋ ਰਿਹਾ ਤੇ ਫਿਰ ਉਹਨਾਂ ਨੇ ਆ ਕੇ ਉਠਾਇਆ, ਕਹ ਰਹੇ ਚਾਹ ਪੀ ਲੈ। ਮੈਂ ਕਹਿ ਰਿਹਾ, ਮੈਂ ਕਿਹਾ ਚਾਹ ਪੀ ਲੈ ਹਰਸ਼। ਕਹਿ ਰਿਹਾ ਨਾ ਮੰਮੀ, ਉੱਠਾਂ ਮੈਂ। ਉਹ ਮੁੰਡਾ ਬੈਠਿਆ ਰਿਹਾ, ਜਿਸ ਜਿਸ ਦਿਨ ਉੱਠਿਆ ਨਹੀਂ ਉਹ ਬੈਠਿਆ ਰਿਹਾ ਉਸ ਟਾਈਮ। ਫਿਰ ਉੱਠ ਕੇ ਚਾਹ ਪੀ ਉਹਨੇ, ਰੋਟੀ ਵੀ ਖਾਈ, ਫਿਰ ਫਟਾਫਟ ਕਹਿ ਰਿਹਾ ਬਨੈਣ ਬਦਲ ਲੈ, ਹੋਰ ਪਾ ਲੈ ਵੀ ਕੱਪੜੇ ਤੇਰੇ ਖਰਾਬ ਨੇ। ਉਹੀ ਬਨੈਣ ਪਵਾਈ ਹੋਰ, ਫਿਰ ਫਟਫਟ ਕੇ ਲੈ ਗਿਆ, ਕਹਿ ਰਿਹਾ ਚੱਲ ਛੇਤੀ ਕਰ, ਛੇਤੀ ਉੱਠੀ ਉੱਠੀ। ਕਹਿ ਰਿਹਾ ਕਹਿਣ ਲੱਗ ਗਿਆ ਵੀ ਉੱਠ ਕੇ ਚੱਲ ਮੇਰੇ ਨਾਲ, ਵੀ ਲੈ ਕੇ ਜਾਣਾ ਤੈਨੂੰ।
ਬਾਕੀ ਪਤਾ ਨਹੀਂ।
ਅੱਛਾ।
ਹਾਂਜੀ।
ਹੁਣ ਦੋ ਬੱਚੇ ਨੇ ਤੁਹਾਡੇ ਕੋਲ? ਦੋ ਬੱਚੇ, ਤਿੰਨ ਤਿੰਨ ਸੀ ਪਹਿਲਾਂ। ਅੱਛਾ, ਇਹ ਪਹਿਲੇ ਬੇਟਾ ਜਿਹੜਾ ਉਹ ਕਿੰਨੀ ਉਮਰ ਦਾ?
ਉਹ ਸਤਾਰਾਂ ਸਾਲ ਦਾ।
ਸਤਾਰਾਂ ਸਾਲ ਦਾ।
ਅੱਛਾ।
ਹਾਂਜੀ।
ਤੇ ਜਿਹੜਾ ਇਹ ਦੋ ਆਪਣਾ ਗਬਲਾ ਸੀ, ਇਹਦੀ ਚੌਦਾਂ ਸਾਲ ਦੀ ਉਮਰ ਸੀ?
ਹਾਂਜੀ, ਚੌਦਾਂ ਸਾਲ।
ਇਹ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ ਬੱਚੇ? ਵੱਡੇ ਵਾਲਾ ਕਿਹੜੀ ਕਲਾਸ 'ਚ ਪੜ੍ਹਦਾ?
ਵੱਡੇ ਦਾ ਹਟ ਗਿਆ ਸਕੂਲ, ਨੌਵੀਂ।
ਇਹ ਹੁਣ ਅੱਠਵੀਂ ਮਾਂ।
ਹੁਣ ਨੌਵੀਂ ਹੋ ਗਿਆ।
ਨੌਵੀਂ ਮਾ ਹੋ ਗਿਆ ਤਾਂ ਹੁਣ। ਹਾਂਜੀ।
ਤੇ ਘਰ ਦੇ ਵਿੱਚ ਤੁਸੀਂ ਇਹ ਕਮਾਣੇ ਵਾਲੇ ਹੋ?
ਹਾਂਜੀ ਹਾਂਜੀ।
ਕਿੰਨੀ ਕੁ ਇਨਕਮ ਹੈ?
ਬਸ ਇਨਕਮ ਕਿਆ ਵਾ, ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ ਬਸ, ਕੋਈ ਜ਼ਿਆਦਾ ਕੁਛ ਨਹੀਂ ਹੈ। ਘਰ ਦਾ ਖਰਚਾ ਪਾਣੀ ਚਲਾਈ ਜਾਂਦੇ, ਦਿਹਾੜੀ ਲੈ ਜਾਂਦੇ, ਫਿਰ ਆ ਜਾਂਦੇ, ਕਦੀ ਛੁੱਟੀ ਪੈ ਜਾਂਦੀ ਹੈ, ਬਸ ਕੰਮ ਇਹੋ ਜਿਹਾ ਹੀ ਹੈ।
ਦਿਹਾੜੀ ਕਾਹਦੀ ਕਰਦੇ ਹੋ? ਕਿਤੇ ਲੱਗੇ ਹੋਏ ਹੋ?
ਫੈਕਟਰੀ ਜਾਂਦੇ ਆ, ਦਲੀਆ ਦਲੀਆ ਫੈਕਟਰੀ 'ਚ ਉੱਥੇ ਕੰਮ ਕਰ ਕਰਦੇ, ਦਿਹਾੜੀ ਪਾਣੀ ਦੇ ਪੰਜ ਸੌ ਬਣਦੇ, ਚਾਰ ਸੌ ਬਣ ਜਾਂਦੀ ਬਸ।
ਅੱਛਾ ਅੱਛਾ, ਹੁਣ ਤੁਸੀਂ ਫਿਰ ਕਿਸੇ ਨੂੰ ਅ, ਸਰਕਾਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਸ ਤਰੀਕੇ ਦੇ ਨਾਲ ਘਰ ਦੇ ਹਾਲਾਤ ਵੀ ਆਪਾਂ ਦੇਖ ਹੀ ਰਹੇ ਹਾਂ, ਅ, ਮੁੰਡਾ ਉਹ ਜਿਹੜਾ ਤੁਹਾਡਾ ਤੁਸੀਂ ਕਹਿ ਰਹੇ ਸੀ ਕਿ ਜਿੱਦਾਂ ਦਿਹਾੜੀ ਤੇ, ਕਿਉਂਕਿ ਘਰ ਦੇ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ, ਕਹਿੰਦੇ ਕਿ ਸਕੂਲੋਂ ਵੀ ਯਾਨੀ ਵੱਡਾ ਮੁੰਡਾ ਹਟ ਗਿਆ ਸਾਰਾ, ਉਹ ਵੀ ਕੰਮ ਕਰ ਰਿਹਾ ਵੱਡਾ ਮੁੰਡਾ?
ਕੰਮ ਸਿੱਖ ਰਿਹਾ ਜੀ ਉਹ। ਹਾਂ।
ਕਾਹਦਾ ਕੰਮ ਸਿੱਖ ਰਿਹਾ?
ਉਹ ਪਾਸ ਦਾ ਕੰਮ ਕਰਦਾ ਜੀ। ਹਾਂ, ਕੰਮ ਸਿੱਖਣ ਲੱਗਿਆ ਜੀ ਉਹ।
ਅੱਛਾ, ਹੁਣ ਸਰਕਾਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰ ਸਾਡੀ ਮਦਦ ਕਰ ਸਕਦੀ ਹੈ, ਹੋਰ ਤਾਂ ਕੁਛ ਨਹੀਂ ਕਰ ਸਕਦੇ। ਮਦਦ ਕਰ ਸਕਦੀ ਸਾਡੀ, ਸਾਡੀ ਕੋਈ ਪੁਕਾਰ ਹੀ ਨਹੀਂ ਸੁਣੀ ਹੈ ਕੋਈ ਨਾ ਜੀ।
ਤੁਹਾਡਾ ਕੀ ਨਾਂ ਹੈ ਜੀ?
ਨਿਰਮਲਾ।
ਤੁਹਾਡਾ ਕੀ ਲੱਗਦਾ ਸੀ ਹਰਸ਼ਦੀਪ?
ਭਤੀਜਾ ਲੱਗਦਾ ਸੀ ਮੇਰਾ। ਹਾਂਜੀ।
ਅੱਛਾ, ਉਹਦੀ ਕੋਈ ਯਾਦ ਸਾਂਝਾ, ਲਾਸਟ ਟਾਈਮ ਯਾਨੀ ਜਿਸ ਟਾਈਮ ਮਿਲੇ ਸੀ, ਉਹ ਕਿੱਦਾਂ ਦਾ ਸੁਭਾਅ ਸੀ, ਕਿਸ ਤਰ੍ਹਾਂ?
ਸਰ ਜੀ, ਉਹ ਸਾਨੂੰ ਰਾਤ ਨੂੰ ਮਿਲੇ ਸੀਗਾ, ਸਵੇਰ ਨੂੰ ਅਸੀਂ ਉਹਨੂੰ ਦੇਖਿਆ ਨਹੀਂ। ਹਾਂਜੀ, ਇਹ ਰੋਂਦੀ ਜਾ ਰਹੀ ਸੀ, ਮੈਂ ਵੀ ਇਹਦੇ ਪਿੱਛੇ ਦੌੜ ਗਈ, ਕਹਿੰਦੇ ਸਾਡਾ ਹਰਸ਼ਦੀਪ ਡੁੱਬ ਗਿਆ, ਡੁੱਬ ਗਿਆ। ਮੁੜ ਕੇ ਨਹੀਂ ਦਿਖਿਆ ਸਾਡਾ ਮੁੰਡਾ।
ਸਵੇਰੇ ਜਿਸ ਟਾਈਮ ਇਹਨਾਂ ਨੇ ਕਿਹਾ ਤੁਹਾਨੂੰ, ਤੁਹਾਨੂੰ ਕਿੰਨਾ ਪਤਾ ਲੱਗਿਆ?
ਇਹਨੇ ਇਹ ਰੌਲਾ ਪਾ ਕੇ ਜਾ ਰਹੀ ਸੀ ਗਲੀ 'ਚ, ਦੌੜਦੇ ਜਾ ਰਹੇ ਸੀਗੇ ਦੋਹੇ ਜਣੇ। ਹਾਂਜੀ, ਫਿਰ ਅਸੀਂ ਵੀ ਇਹਨਾਂ ਦੇ ਪਿੱਛੇ ਦੌੜ ਗਏ ਵੀ ਪਤਾ ਨਹੀਂ ਕੀ ਹੋ ਗਿਆ। ਫਿਰ ਇੰਨਾ ਪਤਾ ਲੱਗਿਆ ਕਿ ਯਸ਼ਦੀਪ ਡੁੱਬ ਗਿਆ, ਡੁੱਬ ਗਿਆ।
ਤੁਸੀਂ ਕੀ ਲੱਗਦੇ ਹੋ ਜੀ?
ਬੂਆ।
ਬੂਆ ਲੱਗਦੇ ਹੋ। ਤੁਹਾਨੂੰ ਕਦ ਪਤਾ ਲੱਗਿਆ ਸੀ?
ਮੈਨੂੰ ਦੂਸਰੇ ਦਿਨ ਪਤਾ ਲੱਗ ਗਿਆ ਸੀ। ਮੈਂ ਦਿਹਾੜੀ ਤੇ ਗਈ ਥੀ।
ਅੱਛਾ।
ਹਾਂ, ਦਿਹਾੜੀ ਦੱਪਾ ਕਰਦੀ ਸੀ।
ਤੁਸੀਂ ਕਿੱਥੇ ਰਹਿੰਦੇ ਹੋ? ਇੱਥੇ ਰਹਿੰਦੇ ਹੋ ਜਾਂ ਬ- ਠੀਕ ਹੈ, ਗੁਲਾ।
ਫੀਕਾ ਗੂਲਾ। ਹਾਂ।
ਅੱਛਾ।
ਹਾਂ।
ਹਰਸ਼ਦੀਪ ਬਾਰੇ ਕੁਝ ਕਹੋਗੇ? ਉਹਦੇ ਦੇ ਨਾਲ ਕੋਈ ਯਾਦ ਸਾਂਝੀ, ਕਿਸ ਤਰ੍ਹਾਂ ਦਾ ਸੁਭਾਅ ਸੀ ਉਹਦਾ?
ਮੇਰੇ ਹੱਥਾਂ ਤੇ ਪੜਿਆ ਦਾ ਛੋਟਾ ਸਾ ਥਾ, ਮੈਂ ਪਾੜ ਕੇ ਗਈ ਥੀ ਛੋਟਾ ਸਾ ਥਾ, ਮੇਰੇ ਹੱਥ ਕੇ ਪੜਿਆ ਦਾ ਛੋਟਾ ਸਾ, ਕਿਉਂ ਨਹੀਂ ਯਾਦ ਆਵੇਗਾ? ਹੁਣ ਤਾਂ ਦਿਨ ਰਾਤ ਰੋਵਾਂ।
ਕੋਈ ਯਾਦ ਸਾਂਝੀ ਉਹਦੇ ਨਾਲ, ਕਿਹੜੀ ਗੱਲ ਯਾਦ ਆਉਂਦੀ ਹੈ?
ਬਹੁਤ ਯਾਦ ਆਵੇਂਗੇ ਬਾਤਾਂ ਉਸਕੀਆਂ ਆਂਦੀ ਦੇ ਦੂਰ ਤੇ ਜੱਫੀ ਪਾ ਕੇ ਮਿਲਦਾ ਸੀ, ਬੁਆ ਆ ਗਈ, ਬੁਆ ਆ ਗਈ ਹੈ।
ਸੁਪਨੇ ਤੁਹਾਨੂੰ ਦਿਖਿਆ ਸੀ?
ਅੱਛਾ, ਜਿਸ ਤਰ੍ਹਾਂ ਕਹਿੰਦੇ ਆ ਕਿ ਸੁਪਨੇ 'ਚ ਵੀ ਦਿਖਿਆ ਸੀ, ਕੋਈ ਗੱਲਾਂ ਹੁੰਦੀਆਂ ਇਸ ਤਰ੍ਹਾਂ ਕਿ ਕੋਈ ਆਤਮਾ ਆਉਂਦਾ, ਫਿਰ ਕਹਿੰਦੇ ਸੁਪਨੇ 'ਚ ਦਿਖ ਕੇ ਕਿ ਮੈਂ ਇਸ ਤਰ੍ਹਾਂ, ਕੋਈ ਇਦਾਂ ਦਾ ਸੁਪਨਾ ਆਇਆ ਸੀ?
ਮੈਨੂੰ ਤਾਂ ਪਤਾ ਨਹੀਂ ਹੈ, ਪਰ ਉਹ ਉਸ ਨੂੰ ਬਹੁਤ ਪਿਆਰ ਕਰਦੀ ਸੀ ਮੈਂ, ਦਿਨ ਰਾਤ ਯਾਦ ਕਰਦੀ ਸੀ। ਜਿਹੜੀ ਬਾਤ ਸੁਣੀ ਹੈ ਮੇਰੇ ਤੇ ਬਹੁਤ ਯਾਦ ਆਉਣ ਲੱਗ ਗਈ ਉਹੀ।
ਤੁਸੀਂ ਤੁਹਾਨੂੰ ਕੋਈ ਯਾਦ ਆ ਰਹੀ ਹੈ ਉਹਦੀ ਕੋਈ ਗੱਲਬਾਤ, ਉਹਦੀ ਹੂੰ? ਕੋਈ ਸੁਪਨਾ ਵਗੈਰਾ ਹੈ?
ਨਹੀਂ ਸਰ ਜੀ, ਉਸ ਦਿਨ ਰਾਤ ਨੂੰ ਮੈਨੂੰ ਕਹਿ ਰਿਹਾ, ਹਾਂ ਚਾਚੀ, ਜੇ ਦੁੱਧ ਲੈਣਾ ਮੈਂ ਤੁਹਾਨੂੰ ਕਹਿ ਦਾਂਗਾ। ਬਸ ਉਸ ਦਿਨ ਰਾਤ ਨੂੰ ਹੀ ਆਖਰੀ ਵਾਰੀ ਮੇਰੇ ਨਾਲ ਬੋਲਿਆ।
ਅੱਛਾ, ਇੱਕ ਦਿਨ ਪਹਿਲਾਂ?
ਹਾਂਜੀ।
ਕੀ ਕਹਿ ਰਿਹਾ ਸੀ?
ਚਾਚੀ, ਜੇ ਕੋਈ ਦੁੱਧ ਵਾਲਾ ਆਏਗਾ ਮੈਂ ਤੁਹਾਨੂੰ ਕਹਿ ਦਾਂਗਾ ਜੇ ਦੁੱਧ ਲੈਣਾ ਤਾਂ। ਬਸ ਹੋਰ ਕੋਈ ਬਾਤ ਨਹੀਂ ਹੋਈ, ਬਸ ਮੁੜ ਕੇ ਨਾ ਉਹ ਦਿਖਿਆ ਨਾ ਬੋਲਿਆ ਸਾਡੇ ਨਾਲ।
ਤੁਹਾਨੂੰ ਕੋਈ ਕੋਈ ਗੱਲਬਾਤ ਉਹਦੀ, ਕੋਈ ਸੁਪਨਾ ਵਗੈਰਾ ਆਇਆ ਹੋਵੇ? ਕਿਉਂਕਿ ਕਈ ਵਾਰੀ ਐਦਾਂ ਹੁੰਦਾ ਕਿ ਲੋਕ ਕਹਿ ਦਿੰਦੇ ਨੇ ਕਿ ਬੰ- ਸੁਪਨਾ ਆਇਆ ਕਿ ਸਾ- ਅਸੀਂ ਅਸੀਂ ਉੱਥੇ ਆਏ ਕੁਝ।
ਨਹੀਂ, ਸੁਪਨੇ ਮਾ ਆਇਆ ਨਹੀਂ, ਦਿਖਿਆ ਵੀ ਨਹੀਂ ਇੱਕ ਵਾਰੀ ਵੀ। ਘਰਾਂ ਨੂੰ ਤਾਂ ਦਿਖਣਾ ਹੈ, ਕਿਸੇ ਨੂੰ ਤਾਂ ਦਿਖਦਾ, ਕਿਸੇ ਨੂੰ ਨਹੀਂ ਦਿਖਿਆ।
ਸੋ ਦੇਖਿਆ ਕਿਸ ਤਰੀਕੇ ਦੇ ਨਾਲ ਜੋ ਹਾਲ ਬਣਿਆ ਹੋਇਆ ਹੈ ਪਰਿਵਾਰ ਦਾ, ਉਹਦੇ ਜਿਹੜੇ ਪੜੋਸੀ ਨੇ, ਚਾਚੀ ਉਹਦੀ, ਬੂਆ ਉਹਦੀ ਤੇ ਜਿਹੜੇ ਉਹਦੇ ਦੋਸਤ, ਸਾਕ ਸੰਬੰਧੀ, ਪਿੰਡ ਦੇ ਲੋਕ, ਕਿਸ ਤਰੀਕੇ ਦੇ ਨਾਲ ਇੱਕ ਸੋਗ ਦੀ ਲਹਿਰ ਛਾਈ ਹੋਈ ਹੈ ਇਲਾਕੇ ਦੇ ਵਿੱਚ। ਹਜੇ ਤੱਕ ਵੀ ਇੱਕ ਹਫ਼ਤਾ ਹੋ ਚੁੱਕਿਆ, ਹਜੇ ਤੱਕ ਉਹਦੀ ਡੈੱਡ ਬੋਡੀ ਨਹੀਂ ਮਿਲੀ, ਪਰ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਮਿਲੇ, ਸਾਡੇ ਬੱਚੇ ਦੀ ਡੈੱਡ ਬੋਡੀ ਮਿਲੇ, ਕੋਈ ਤਾਂ ਕੋਈ ਸਾਥ ਦੇਵੇ। ਹਾਲਾਂਕਿ ਕੋਸ਼ਿਸ਼ ਤਾਂ ਗੋਤਾਖੋਰਾਂ ਨੇ ਵੀ ਕੀਤੀ, ਪ੍ਰਗਟ ਸਿੰਘ ਨੇ ਕੀਤੀ, ਪ੍ਰਸ਼ਾਸਨ ਵੀ ਲਗਾਤਾਰ ਮੇਰੇ ਖਿਆਲ ਨਾਲ ਕੰਮ ਕਰ ਰਿਹਾ, ਪਰ ਕਿਤੇ ਨਾ ਕਿਤੇ ਕਿੰਨੇ ਦਿਨ ਹੋ ਗਏ ਹੁਣ ਢਿੱਲ ਛੁੱਟ ਚੁੱਕੀ ਹੈ। ਸਿਰਫ ਪਿੰਡ ਦੇ ਲੋਕ ਹੀ ਜਾਂਦੇ ਨੇ ਸਵੇਰੇ, ਉਹਨਾਂ ਦੇ ਦੋਸਤ ਜਾਂਦੇ ਨੇ, ਪਰ ਲੱਭ ਕੇ ਆ ਜਾਂਦੇ ਨੇ। ਕਿਆ ਇਹ ਹਰਸ਼ਦੀਪ ਦੀ ਜਿਹੜੀ ਡੈੱਡ ਬੋਡੀ ਹੈ ਕਿ ਐਦਾਂ ਹੀ ਰੁਲ ਜੇਗੀ ਜਾਂ ਫਿਰ ਪ੍ਰਸ਼ਾਸਨ ਕੁਝ ਕਰੇਗਾ? ਸੋ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇੱਕ ਗਰੀਬ ਪਰਿਵਾਰ ਦਾ ਇੱਕ ਬੱਚਾ ਜਿਸ ਤਰੀਕੇ ਦੇ ਨਾਲ ਅੱਜ ਡੁੱਬ ਕੇ ਪੂਰਾ ਇੱਕ ਹਫ਼ਤਾ ਹੋ ਚੁੱਕਿਆ ਹੈ, ਮਿਲੇ ਨਹੀਂ ਹੈ ਉਹਦੀ ਡੈੱਡ ਬੋਡੀ। ਇੱਕ ਪਰਿਵਾਰ ਦੇ ਮੰਗ ਕਰ ਰਿਹਾ ਹੈ, ਇੱਕ ਪਿੰਡ ਮੰਗ ਕਰ ਰਿਹਾ ਕਿ ਇਨਸਾਫ ਮਿਲੇ ਬੱਚੇ ਨੂੰ। ਚਲੋ ਬੱਚਾ ਤਾਂ ਹੁਣ ਚਲਿਆ ਗਿਆ ਇਸ ਦੁਨੀਆ ਤੋਂ, ਕਿ ਅਸੀਂ ਆਪਣੇ ਬੱਚੇ ਦੀ ਸੰਸਕਾਰ ਕਰ ਸਕੀ ਸਕੀਏ ਲਾਸਟ ਟਾਈਮ ਦੇ ਵਿੱਚ। ਪਰ ਕਹਿੰਦੇ ਨੇ ਕੀ ਹੋਵੇਗਾ ਕਿ ਅਗਰ ਉਹਦੀ ਡੈਡੀ ਬੋਡੀ ਨਹੀਂ ਮਿਲਦੀ? ਪਰ ਦੇਖਿਆ ਜਾਂਦਾ ਕਿ ਬਹੁਤ ਸਾਰੇ ਚੋਏ ਦੇ ਵਿੱਚ, ਮੈਂ ਗੱਲ ਕਰਾਂ ਜਿਸ ਤਰ੍ਹਾਂ ਕੁੱਤੇ ਬਿੱਲੇ ਇੱਦਾਂ ਦੇ ਹੁੰਦੇ ਨੇ, ਮੱਛੀਆਂ ਹੁੰਦੇ ਨੇ, ਤੁਹਾਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰ ਰਹੇ ਨੇ, ਕਹਿੰਦੇ ਕਿ ਕਈ ਵਾਰੀ ਉਹਦੀ ਡੈੱਡ ਬੋਡੀ ਨੂੰ ਜਿਸ ਤਰ੍ਹਾਂ ਜਾਨਵਰ ਵੀ ਘੁੰਮਦੇ ਨੇ, ਕਿਤੇ ਉਹ ਨਾ ਖਾ ਗਏ ਹੋਣ?
ਕੋਈ ਪਤਾ ਨਹੀਂ ਵੀਰੇ ਜੀ, ਪਤਾ ਜੀ ਅਸੀਂ ਤਾਂ ਵੈਸੇ ਕੋਸ਼ਿਸ਼ ਬਹੁਤ ਕਰ ਲਈ, ਰਾਤੀ ਰਾਤ ਕੋਈ ਪਤਾ ਵੀ ਨਹੀਂ ਜੀ ਵੀਰੇ, ਪਤਾ ਕਿਆ ਰਾਤੀ ਰਾਤ ਕੋਈ ਚੀਜ਼ ਇਹੋ ਜਿਹੀ ਕੋਈ ਚੱਕ ਵੀ ਲਈ ਜਾਂਦੀ ਹੈ, ਜਾਨਵਰ ਹੀ ਬਹੁਤ ਨੇ। ਇਹ ਜੰਗਲੀ ਇਲਾਕਾ, ਤੈਨੂੰ ਪਤਾ ਚੋਆ ਇਹੋ ਜਿਹੀ ਚੀਜ਼ ਹੈ, ਕੋਈ ਰਾਤੀ ਰਾਤ ਕੋਈ ਚੀਜ਼ ਹੋਰ ਵੀ ਚੱਕ ਕੇ ਲੈ ਜਾ ਸਕਦੀ ਹੈ।
ਸੋ ਸਾਡੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਇਸ ਪਰਿਵਾਰ ਦਾ ਸਾਥ ਦਿੱਤਾ ਜਾਵੇ ਤੇ ਜਿਸ ਤਰੀਕੇ ਦੇ ਨਾਲ ਗਰੀਬ ਪਰਿਵਾਰ ਹੈ ਤੇ ਘਰ ਦੇ ਹਾਲਾਤ ਦੇਖੇ ਨੇ ਕਿ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਇਹਨਾਂ ਦਾ ਸਹਿਯੋਗ ਕੀਤਾ ਜਾਵੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਤੁਸੀਂ ਵੀ ਇਸ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਅਲੱਗ-ਅਲੱਗ ਥਾਵਾਂ ਤੇ ਇਸ ਚੈਨਲ ਨੂੰ ਲੋਕ ਦੇਖ ਰਹੇ ਨੇ। ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।